ਤੁਹਾਡੇ ਸਾਰਿਆਂ ਨਾਲ ਇਹ ਖੁਸ਼ਖਬਰੀ ਸਾਂਝੀ ਕਰਕੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਥਾਨ ਬਾਬਾ ਖਵਾਜਾ ਵਲੀ ਸਰਕਾਰ, ਜਿਹੜਾ ਕਿ ਬਿਲਕੁਲ ਨਹਿਰ ਦੇ ਕੰਢੇ ਦੇ ਉੱਪਰ ਪੀਰਾਂ ਦਾ ਸਥਾਨ ਬਣਿਆ ਹੋਇਆ ਹੈ, ਇਸ ਸਥਾਨ ਦੇ ਉੱਪਰ ਕੱਲ ਮਿਤੀ 1 ਜੂਨ 2025 ਦਿਨ ਐਤਵਾਰ ਨੂੰ ਮੇਨ ਹਾਈਵੇ ਪੈ ਜਾਂਦਾ, ਤੁਸੀਂ ਦੇਖ ਸਕਦੇ ਹੋ, ਮਿੱਠੀ ਲੱਸੀ, ਨਮਕੀਨ ਲੱਸੀ ਤੇ ਬਦਾਮੀ ਰੂਹ ਅਫਜ਼ਾ ਦਾ ਲੰਗਰ ਕੱਲ ਨੂੰ ਇੱਥੇ ਅਤੁੱਟ ਵਰਤਣਾ। ਸਾਰਿਆਂ ਨੇ ਪਰਿਵਾਰ ਸਮੇਤ ਪਹੁੰਚਣਾ, ਹਾਜ਼ਰੀਆਂ ਭਰਨੀਆਂ, ਲੰਗਰ ਵੀ ਛਕਣੇ ਆ ਤੇ ਸੇਵਾ ਵੀ ਕਰਨੀ ਹੈ। ਸਥਾਨ ਬਾਬਾ ਖਵਾਜਾ ਵਲੀ ਜੀ ਦਾ ਜਿਹੜਾ ਸਥਾਨ ਆ, ਬਿਲਕੁਲ ਨਹਿਰ ਦੇ ਕੰਢੇ ਤੇ ਪੈ ਜਾਂਦਾ ਇਹ। ਸੋ ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈ। ਜਿਨ੍ਹਾਂ ਨੂੰ ਜੋ ਜੋ ਵੀ ਸੇਵਾ ਲਾਈਆਂ, ਸਾਰਿਆਂ ਨੇ ਜ਼ਰੂਰ ਉਹ ਸੇਵਾ ਨਿਭਾਉਣੀ ਹੈ। ਸੇਵਾਦਾਰ ਸਾਰਿਆਂ ਨੇ ਆਣਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮਾਤਾ ਨੈਣਾ ਦੇਵੀ ਸੇਵਾ ਦਲ ਜਾਗਰਣ ਕਮੇਟੀ ਅਤੇ ਸਮੂਹ ਨਗਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਲੰਗਰ ਲਗਾਇਆ ਜਾਣਾ ਹੈ। ਸ਼ਾਮ ਨੂੰ ਮਿੱਠੇ ਚੌਲਾਂ ਦਾ ਲੰਗਰ ਵੀ ਜਿਹੜਾ ਅਤੁੱਟ ਵਰਤਣਾ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦਸਤਾਨੇ ਸ਼ਹਾਦਤ ਹੈ, ਬਿਲਕੁਲ ਉਸ ਦੇ ਅੱਗੇ ਜਿਹੜਾ ਇਹ ਸਥਾਨ ਪੈ ਜਾਂਦਾ ਹੈ। ਸੋ ਸਾਰਿਆਂ ਨੇ ਪਰਿਵਾਰ ਸਮੇਤ ਪਹੁੰਚਣਾ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਪਰਿਵਾਰ ਸਮੇਤ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ। ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈ। ਜਿਹੜੇ ਵੀ ਮੇਨ ਹਾਈਵੇ ਤੇ ਲੰਘਣਗੇ, ਉਹ ਵੀ ਜ਼ਰੂਰ ਕੱਲ੍ਹ ਨੂੰ ਮਿੱਠੀ ਲੱਸੀ, ਨਮਕੀਨ ਲੱਸੀ ਅਤੇ ਮਿੱਠੇ ਚੌਲਾਂ ਦਾ, ਬਦਾਮੀ ਰੂਹ ਅਫਜ਼ਾ ਦਾ ਲੰਗਰ ਸਾਰੇ ਅਤੁੱਟ ਛਕ ਕੇ ਜਾਇਓ। ਸਾਰੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ। ਸਾਰਿਆਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਸਾਰਿਆਂ ਨੇ ਆਪਣੀ ਹਾਜ਼ਰੀ ਭਰਨੀ ਹੈ। ਪੀਰਾਂ ਦਾ ਸਥਾਨ ਖਵਾਜਾ ਵਲੀ ਪੀਰ ਸਥਾਨ ਦੇ ਬਿਲਕੁਲ ਅੱਗੇ ਜਿਹੜਾ ਇਹ ਲੰਗਰ ਲੱਗਣ ਜਾ ਰਿਹਾ ਹੈ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਮੈਨੂੰ ਫੋਲੋ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਖਵਾਜਾ ਵਲੀ ਕਰੀਂ ਭਲੀ।